ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਨਿਭਾ ਕੇ ਵਾਪਸ ਘਰ ਪਰਤ ਰਿਹਾ ਇੱਕ ਗਰੰਤੀ ਸਿੰਘ ਦਾ ਹਮਲਾਵਰਾਂ ਨੇ ਤੇਜ਼ ਧਾਰ ਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਹੈ ਵੱਡੀ ਖਬਰ ਅੰਮ੍ਰਿਤਸਰ ਦਿਹਾਤੀ ਥਾਣਾ ਰਈਆ ਦੇ ਨਜ਼ਦੀਕ ਦੀ ਖ਼ਬਰ ਹੈ ਜਿੱਥੇ ਤੁਸੀਂ ਦੇਖੋ ਕਿ ਬਾਬਾ ਬਕਾਲਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਗਰੰਤੀ ਸਿੰਘ ਡਿਊਟੀ ਕਰਦਾ ਸੀ ਜੋ ਕਿ ਰਾਤ ਵੇਲੇ ਆਪਣੇ ਘਰ ਵਾਪਸ ਪਰਤ ਰਿਹਾ ਸੀ ਤਾਂ ਰਾਤ ਵੇਲੇ ਤੇਜ਼ ਧਾਰ ਥਿਆਰਾਂ ਦੇ ਨਾਲ ਇਸ ਗਰੰਤੀ ਸਿੰਘ ਦਾ ਕਤਲ ਕਰ ਦਿੱਤਾ ਹੈ ਪਰਿਵਾਰ ਵੱਲੋਂ ਤੇ ਨਾਗਪੁਰ ਤੋਂ ਦੱਸਿਆ ਜਾ ਰਿਹਾ ਕਿ ਲਾਲ ਮਿਰਚਾਂ ਜਿਹੜੀਆਂ ਅੱਖਾਂ ਦੇ ਵਿੱਚ ਪਾਈਆਂ ਗਈਆਂ ਉਸ ਤੋਂ ਬਾਅਦ ਜਾ ਕੇ ਤੇਜ਼ ਤਾਰ ਖੇਰਾਂ ਦੇ ਨਾਲ ਸਿੰਘ ਸਿੰਘ ਦਾ ਕਤਲ ਕੀਤਾ ਤੇ ਪਰਿਵਾਰਕ ਮੈਂਬਰਾਂ ਨੇ ਬਿਆਨ ਦਰਜ ਕਰਵਾਏ ਨੇ ਇੱਕ ਵਿਅਕਤੀ ਦੇ ਖਿਲਾਫ ਦੋਸ਼ ਲਾਇਆ ਕਿ ਉਸ ਵਿਅਕਤੀ ਦੇ ਉੱਤੇ ਸ਼ੱਕ ਹੈ ਕਿ ਉਸ ਵਿਅਕਤੀ ਨੇ ਕਤਲ ਕੀਤਾ ਸਾਡੇ ਨੌਜਵਾਨ ਪੁੱਤ ਦਾ ਤਾਂ ਇਸ ਨੂੰ ਲੈ ਕੇ ਪੁਲਿਸ ਨੇ ਪਰਿਵਾਰ ਤੇ ਬਿਆਨਾਂ ਦੇ ਉੱਤੇ ਮਾਮਲਾ ਦਰਜ ਕਰ ਲਿਆ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਸਾਨੂੰ ਲੈ ਕੇ ਉਸ ਵਿਅਕਤੀ ਦੀ ਪਾਲ ਕੀਤੀ ਜਾ ਰਹੀ ਹੈ ਜਿਸ ਦੇ ਉੱਤੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਹੈ ਇਹ ਤਸਵੀਰਾਂ ਤੁਹਾਨੂੰ ਸਿੱਧੇ ਦਿਖਾ ਰਿਹਾ ਜਿੱਤੇ ਕੀ ਮ੍ਰਿਤਕ ਵਿਅਕਤੀ ਦੇ ਪਿਤਾ ਦੇ ਬਿਆਨ ਉੱਤੇ ਮਾਮਲਾ ਦਰਜ ਹੋਇਆ ਹੈ ਤੇ ਜਲਦੀ ਹੀ ਉਸ ਦੋਸ਼ੀ ਨੂੰ ਫੜਨ ਲਈ ਪੁਲਿਸ ਨੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ ਤੇ ਪੁਲਿਸ ਵੱਲੋਂ ਇਹ ਪ੍ਰਸਤਾ ਦਿੱਤਾ ਗਿਆ ਕਿ ਅਸੀਂ ਦੋਸ਼ੀ ਨੂੰ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਬਖਸ਼ਾਂਗੇ ਤਾਂ ਇਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਤੇ ਨਾਲ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ ਬਾਰੇ ਕੀ ਕੀਤਾ ਪਰ ਤੁਸੀਂ ਓ ਵੀ ਸੁਣੋ। ਮਾਜੀ ਬਾਬਾਈ ਜਿਹੜੀ ਇਹ ਵਾਰਦਾਤ ਹੋਈ ਹੈ ਕੀ ਗੱਲ ਹੋਈ ਹੈ? ਇਹ ਵਾਜੂ ਜੀ ਵਾਰਦਾਤ ਇਹ ਹੋਈ ਆ ਪੀ ਬਾਬਾ ਕਾਲਾ ਸਾਹਿਬ ਗੁਰਤੇਗ ਭਾਦਰ ਸਾਹਿਬ ਦੀ ਨਵੀਂ ਪਾਸ਼ਾ ਦੀ ਡੂੜੀ ਕਰਦੇ ਪੱਕੇ ਸੀ। ਤੇ ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡੂੜੀ ਸੀ। ਤੇ ਡਿਊਟੀ ਸਮਾਲਤੀ ਹੋਣ ਤੇ ਮੁਰਗੀ ਆਪਣੇ ਪਿੰਡਾਂ ਮੱਦ ਨੂੰ ਆ ਰਿਹਾ ਸੀ। ਨਦੀਗ ਰਈਆ ਚੌਂਕੀ ਦੇ ਨੇੜੇ। ਇਹ ਵਾਜੂ ਜੀ ਇਹ ਕਤਲ ਕੀਤਾ ਗਿਆ। ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲੱਗਾ। ਤੇ ਸਾਰੇ ਪੁਲਸ ਨੇ ਵੀ ਬਹੁਤ ਜਿਆਦੀ ਭਜਨ ਅਕ ਕੀਤੀ ਮਾਰੇ ਉਹਨਾਂ ਨੇ ਆਪਣੀ ਕਾਰਵਾਈ ਪੂਰੀ ਕੀਤੀ ਆ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਕਿ ਨਾਸੇ ਕੀ ਨਾਸਾ ਜੀ ਰਮਨਦੀਪ ਰਮਨਦੀਪ ਸਿੰਘ ਹੀ ਰਮਨਦੀਪ ਸਿੰਘ ਹੀ ਸਨੋਵ ਸਰਦਾਰ ਦਰਬਾਰ ਸਿੰਘ ਤੇ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਮਾਰੇ ਹੋਗੀ 28 ਕੇ ਸਾਲ ਹੋਊਗੀ ਜੀ 27 28 ਸਾਲ ਤੇ ਅਜੇ ਸਾਰ ਇੱਕ ਵਿਆਹ ਨੂੰ ਹੋਇਆ ਤੇ ਤਿੰਨ ਤਿੰਨ ਕਿ ਮਹੀਨੇ ਦਾ ਬੱਚਾ ਆਜੇ ਛੋਟਾ ਆਜੇ ਹਾਂ ਜੀ ਤੇ ਬਹੁਤ ਜਿਆਦਾ ਮਾਰੇ ਕੰਮ ਹੋਇਆ ਵਾ ਪਤਾ ਲਗਾ ਕੁਝ ਨਹੀਂ ਜੀ ਦਾ ਕਰਨ ਨਹੀਂ ਜੀ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਪਤਾ ਲੱਗ ਭਾਵੇਂ ਜਾਏਗਾ ਜੀ ਹਜੇ ਤੱਕ ਦੇ ਕੋਈ ਪਤਾ ਨਹੀਂ ਲੱਗਾ ਕੀ ਕਿਹਾ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਕੱਢੀਆਂ ਗਈਆਂ ਬੜੀ ਬੇਰਹਿਮੀ ਨਾਲ ਜਿਹੜਾ ਕਹ ਲਈਏ ਕਤਲ ਕੀਤਾ ਗਿਆ ਹੈ ਹਾਂਜੀ ਹਾਂਜੀ ਉਹ ਵੇਖਿਆ ਹੀ ਲੱਗੇ ਲਫਾਫਾ ਪਿਆ ਵੇਖਿਆ ਵਾ ਕੋਈ ਲਾਲ ਮਿਰਚਾਂ ਦਾ ਪਹਿਲਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫਿਰ ਮਾਰਿਆ ਇਤਨਾ ਕਤਲ ਕੀਤਾ ਗਿਆ ਤਾਂ ਹੁਣ ਬਾਅਦ ਦੇ ਵਿੱਚ ਹੁਣ ਜਦੋਂ ਮਾਰਿਆ ਲਾ ਚੁੱਕੀ ਬਾਕੀ ਸਭ ਕੋ ਜੋ ਕਾਰਵਾਈ ਪੁਲਿਸ ਨੇ ਕਰ ਲਈ ਆ ਤੇ ਮਾਰੇ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਅਦ ਵਿੱਚ ਜਦੋਂ ਲਾ ਚੁੱਕੇ ਟੈਂਪੂ ਦੇ ਵਿੱਚ ਅਸੀਂ ਰੱਖੀ ਤੋ ਉਹਦੇ ਥੱਲੇੋਂ ਮਾਰੇ ਕਿਰਚੀ ਨਿਕਲੀ ਆ ਹਾਂਜੀ ਤੇ ਕਿਰਚੀ ਨਿਕਲੀ ਕਿਰਚੀ ਟੀਮ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੀ ਸਾਨੂੰ ਤੇ ਪ੍ਰਸ਼ਾਸਨ ਕੋ ਇਹੋ ਮੰਗਵਾਜੀ ਆ ਸਾਡਾ ਇਨਸਾਫ ਹੋਣਾ ਚਾਹੀਦਾ ਵਾ ਬਸ ਉਹ ਤੇ ਮਾਰੇ ਕੋਈ ਮੰਗ ਨਹੀਂ ਇਨਸਾਫ ਹੋਣਾ ਚਾਹੀਦਾ ਮਾਰੇ ਸਾਰਿਆਂ ਕੋਲ ਇਹ ਤੇ ਬੇਨਤੀ ਇਹੋ ਕਰਦੇ ਕੋਈ ਵੀ ਪ੍ਰਸ਼ਾਸਨ ਮਾਰੇ ਆਉਂਦਾ ਵਾ ਤਹਿਆਂ ਆਨੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ ਨਾਮ ਬੀੜਗੋਤੜਾ ਮੇਰਾ ਨਾਮ ਦਲਬਾਹ ਸਿੰਘ ਹੈ ਜੀ। ਇਹ ਜਿਹੜੀ ਘਟਨਾ ਆਈ ਉਹ ਆਪਣਾ ਕੀ ਲੱਗਦੇ ਸੀ? ਉਹ ਮੇਰਾ ਬੇਟਾ ਹੋਇਆ ਜੀ। ਠੀਕ ਆ ਜੀ। ਤੇ ਇੱਕ ਹੀ ਗੱਲ ਹੋਈ ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ? ਮੈਂ ਨਾਲ ਹੀ ਆਉਂਦੇ ਜੀ। ਰਾਤੀਂ ਨਾਲ ਆਉਣਾ ਸੀ ਤੁਸੀਂ। ਨਹੀਂ ਸਵੇਰੇ ਪਤਾ। ਅਛਾ ਸਵੇਰੇ ਤੁਹਾਨੂੰ ਪਤਾ ਲੱਗਦਾ? ਮੇਰਾ ਦਿਮਾਗ ਨਹੀਂ ਕੰਮ ਕਰਦਾ ਜੀ ਮਾੜਾ ਇਹ ਮੇਰਾ ਮੌ। ਤੇ ਬੱਚੇ ਕਿੰਨੇ ਆ ਜੀ? ਆਪਣਾ ਜਿਹੜਾ ਵੀਰਪੁਰ ਆ ਪਾਟੀ ਸਿੰਘ ਉਹਦੇ ਹੋਲਾ ਕੋ ਮੁੰਡਾ ਤੇ ਕਮੁੰਡਾ ਵਾ ਜੀ ਹਾਂ ਜੀ ਠੀਕ ਹੈ ਜੀ ਕਿੰਨੀ ਉਮਰ ਹੈ ਮੁੰਡੇ ਦੀ ਉਹ ਨਹੀਂ ਆ ਗਈ 3-4 ਮਹੀਨੇ ਤੇ ਕਿੰਨੇ ਚਿਰ ਹੋਇਆ ਹੀ ਵਿਆਹ ਹੋਇਆ ਇਹਨੂੰ ਜੀ ਅੱਛਾ ਇਹ ਕਸਾਲ ਤੇ ਇੱਕ ਮਹੀਨਾ ਹੋ ਗਿਆ ਜੀ ਨਹੀਂ ਹੱਥ ਤੇ ਆ ਗਏ ਗੱਡੀ ਚਲੋ ਅੱਜ ਕੀ ਮਸਲਾ ਜੀ ਕਿ ਰਾਖੀ ਕਰਦੋ ਯਾਰ ਬੀ ਦੀ ਦਾ ਉਹਦੇ ਬਾਰੇ ਕੋਈ ਬੈਕਗ੍ਰਾਉਂਡ ਪਤਾ ਲੱਗਾਈ ਕੋਈ ਜੀ ਸਾਨੂੰ ਸਲਾਮ ਇਤਲਾਹ ਮਿਲੀ ਸੀ ਦਿਲਬਾਖ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਦੀਪ ਸਿੰਘ ਜੋ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ ਤੇ ਉਸ ਨੂੰ ਮੱਧਪਿੰਡ ਦੇ ਇਹਨਾਂ ਦੇ ਆਪਣਾ ਪਿੰਡ ਇਹਨਾਂ ਦਾ ਆਪਣਾ ਰਈਆ ਦੇ ਨਜ਼ਦੀਕ ਉੱਥੇ ਸਾਹਬ ਸਿੰਘ ਨਾਮ ਦੇ ਵਿਅਕਤੀ ਨੇ ਉਹਦਾ ਦੱਤਰ ਮਾਰ ਕੇ ਤੇ ਉਹ ਜਿਹੜਾ ਕਤਲ ਕਰ ਦਿੱਤਾ ਇਹ ਕਾਰਨ ਬਦਲ ਗਿਆ ਇਹ ਜੀ ਤਫਤੀਸ਼ ਦਾ ਵਿਸ਼ਾ ਚੱਲ ਰਿਹਾ ਹੈ ਇਨਵੈਸਟੀਗੇਸ਼ਨ ਹੋ ਰਹੀ ਆ ਇਹ ਦੱਸਿਆ ਗਿਆ ਕਿ ਇਹ ਸਾਈਕਲ ਤੇ ਦੋਵੇਂ ਪਿਉ ਪੁੱਤ ਆ ਰਹੇ ਸੀ ਗੁਰਦਾਰ ਸਾਹਿਬ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਕੇ ਤੇ ਰਸਤੇ ਦੇ ਵਿੱਚ ਉਸ ਨੇ ਇਹ ਡਾਕਟਰ ਮਾਰਿਆ ਸਾਹ ਸਿੰਘ ਜਿਹੜੇ ਨੇ ਕਤਲ ਕੀਤਾ ਦਾ ਦਰਜ ਕਰ ਉਹ ਜਿਹੜੇ ਕਿੱਥੋਂ ਦੇ ਰਹਿਣ ਵਾਲੇ ਨੇ ਉਹ ਜੀ ਵਾਸੀ ਪਿੰਡ ਮੱਦ ਥਾਣਾ ਬਿਆਸ ਦੇ ਰਹਿਣ ਵਾਲੇ ਆਪਸੀ ਰੰਜਿਸ਼ ਕੋਈ ਪੁਰਾਣੀ ਪਈ ਲਾ ਜਲਦੀ ਹੀ ਨਾਲ ਇਹਨਾਂ ਦਾ ਜੀ ਤਫਤੀਸ਼ ਚੱਲ ਰਹੀ ਆ ਜੇ ਕੋਈ ਇਹੋ ਜੀ ਗੱਲ ਸਾਹਮਣੇ ਆਉਗੀ ਤੇ ਉਹਦੇ ਮੁਤਾਬਕ ਉਹਨਾਂ ਦੇ ਪਿਤਾ ਜੀ ਦੇ ਬਿਆਨ ਲਿਖੇ ਆ ਥੇਮ ਕਰਮਾ ਦਰਜ ਡਿਸਟ੍ਰਿਕਟ ਕੀਤਾ ਜਾਣਾ ਜਿਹੜੇ ਸਾਹ ਸਿੰਘ ਇਹਨਾਂ ਤੇ ਪਹਿਲਾਂ ਕੋਈ ਮਕਦਮਾ ਦਰਜ ਹੈਗਾ ਨਹੀਂ ਜੀ ਜੇ ਇਹੋ ਜੀ ਕੋਈ ਗੱਲ ਨਹੀਂ ਇਹ ਸਬੰਧਕੋ ਮਾਮਲਾ ਦਰਜ ਕੀਤਾ ਹੋਵੇ ਜੀ ਜਿਹੜਾ ਕਤਲ ਹੋਇਆ ਇਹਦੇ ਸਬੰਧ ਵਿੱਚ ਉਹਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਚੱਲ ਰਹੀ ਹੈ। ਕਾਦੀ ਦੋਸ਼ੀ ਜਿਹੜਾ ਪੁਲਿਸ ਦੀ ਗ੍ਰਿਫਤ ਵਿੱਚ ਐਸ ਸੀ ਉਹਦੇ ਸਬੰਧ ਵਿੱਚ ਜਿਹੜੀ ਟੀਮਾਂ ਤਿਆਰ ਆ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਰਹਿਨਮਾਈ ਹੇਠ ਰੇਡ ਕਰ ਰਹੇ ਆ ਤੇ ਦੋਸ਼ੀ ਜਲਦੀ ਜਲਦੀ ਫੜ ਲਿਆ ਜਾਏਗਾ। ਕੋਈ ਲਾਲ ਮਰਚਾਂ ਦਾ ਵੀ ਸਾਹਮਣੇ ਆ ਰਿਹਾ ਜੀ ਕਿ ਲਾਲ ਮਰਚਾਂ ਪਾਈਆਂ ਗਈਆਂ ਕਤਲ ਕਰਨ ਤੋਂ ਪਹਿਲਾਂ ਉਹਦੇ ਲੱਗੇ ਕੋਈ ਲਪਾਵਾ ਲੱਭੇ ਇਹ ਕੋਈ ਅਖਬਾਰ ਨਿਕਲੀ ਪਈ ਹੈ ਜਿਸ ਤੱਕ ਕਤਲ ਨਹੀਂ ਨਹੀਂ ਜੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਆ ਤੇ ਤੇਜ਼ ਤਰ੍ਹਾਂ ਹਥਿਆਰਾਂ ਦੇ ਨਾਲ ਇਹਦੇ ਦਾਤਰ ਵਗੈਰਾ ਉਹਨ ਤੇ ਉਹਦੇ ਨਾਲ ਉਹਦੇ ਫੇਸਬੁਕ ਉੱਪਰ ਵੀ ਕੱਟ ਲੱਗੇ ਆ ਕੋਈ ਇਹੋ ਜੀ ਗੱਲਾਂ ਹਿੰਦ ਤੱਕ ਸਾਹਮਣੇ ਕੋਈ ਬਾਹਰ ਆਈ ਕੋਈ ਤਸਵੀਰਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਦੀ ਅੱਖ ਨਿਕਲ ਗਈ ਇੱਕੋ ਦੀ ਅੱਖ ਕੱਢੀ ਗਈ ਦੇਖੋ ਉਹਦੇ ਫੇਸਬੁਕ ਉੱਪਰ ਉਹ ਵਜਿਆ ਜੀ ਡਾਕਟਰ ਤੇ ਉਹਦੇ ਮਨ ਨਾਲ ਉਹਦੇ ਕੱਟ ਲੱਗਾ ਫੇਸ ਦੇ ਉੱਪਰ ਉਹ ਬਾਕੀ ਡਾਕਟਰ ਸਾਹਿਬ ਕੋ ਪੋਸਟ ਮਾਰਡਮ ਰਿਪੋਰਟ ਦੇ ਵਿੱਚ ਜੋ ਵੀ ਕਲੀਅਰ ਹੋਗਾ ਸਹੀ ਗੱਲ